ਮਿਰਚ ਨੂੰ ਇਹ ਬਸ ਹੁਣ ਜਿਵੇਂ ਹੁਣ ਧੁੱਪ ਨਿਕਲ ਗਈ ਆ, ਮੀਂਹ ਮੂੰਹ ਪੈ ਗਏ ਆ, ਹੁਣ ਹੋਰ ਪੰਦਰਾਂ ਦਿਨ ਤੱਕ ਸ਼ਿਮਲਾ ਮਿਰਚ ਮਿਰਚ ਦੀ ਗੋਡੀ ਸ਼ੁਰੂ ਹੋ ਜਾਏਗੀ।
ਅੱਛਾ। ਹੂੰ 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 ਹਾਂਜੀ ਹਾਂਜੀ।
ਉਹਦੇ ਵਿੱਚ ਉਹ ਪਾਉਂਦੇ ਨੇ। ਉਹ ਕਹਿੰਦੇ ਸਾਨੂੰ ਰਿਜ਼ਲਟ ਜੇ ਆਮ ਬੰਦੇ ਦਾ ਮੰਨ ਲਓ ਮਈ ਜੂਨ ਤੱਕ ਇੱਕ ਵਾਰੀ ਖਤਮ ਹੋ ਜਾਂਦਾ, ਸਾਡਾ ਉਸ ਤੋਂ ਬਾਅਦ ਵੀ ਸਾਡਾ ਫਰੂਟ ਜਿਹੜਾ ਮਿਰਚ ਹੈ ਉਹ ਬਣੀ ਰਹਿੰਦੀ ਹੈ, ਲੱਗਦੀ ਰਹਿੰਦੀ ਹੈ।
ਹੂੰ ਹੂੰ ਲੱਗਦੀ ਰਹਿੰਦੀ ਹੈ। ਉਹਦੇ ਸਾਈਜ਼ 'ਚ ਵੀ ਕੋਈ ਫਰਕ ਪੈਂਦਾ?
ਹਾਂ, ਉਹਦੇ ਸਾਈਜ਼ 'ਤੇ ਫਰਕ ਪੈਂਦਾ ਵੀ ਉਹਦਾ ਸਾਈਜ਼ ਮੰਨ ਲਓ ਜਿੱਥੇ ਲਿਫਾਫੇ 'ਚ ਦਸ ਚੜ੍ਹਦੀਆਂ ਨੇ ਕਿੱਲੋ ਪਿੱਛੇ, ਉਹਦੀਆਂ ਅੱਠ ਚੜ੍ਹਨ ਲੱਗ ਜਾਣਗੀਆਂ, ਸੱਤ ਚੜ੍ਹਨ ਲੱਗ ਜਾਣਗੀਆਂ, ਸਾਈਜ਼ ਉਹਨਾਂ ਦਾ ਵਧਣ ਲੱਗ ਜਾਏਗਾ।
ਹੂੰ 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 ਠੀਕ ਹੈ। ਅੱਛਾ
ਉਹ ਇੱਦਾਂ ਉਹਨਾਂ ਨੂੰ ਫਰਕ ਆਉਂਦਾ,
ਅੱਛਾ, ਤਾਂ ਕਰਕੇ ਉਹ ਲੈਂਦੇ ਨੇ ਇਹ, ਹਨਾ?
ਤਾਂ ਕਰਕੇ ਉਹ ਲੈਂਦੇ ਨੇ।
ਕਾ ਕਾਫੀ ਲੋਕਾਂ ਨੇ ਲਈ ਸੀ ਨਾ ਉਦੋਂ ਇਹ।
ਹਾਂ, ਕਾਫੀ ਲੋਕਾਂ ਨੇ ਲਈ ਸੀ।
ਹਾਂ।
ਤੇ ਅਸੀਂ ਲੋਕਲ ਲੈਵਲ ਤੇ ਜਦੋਂ ਮੌਸਮ ਠੀਕ ਹੋਵੇ, ਅਸੀਂ ਉਹਨਾਂ ਦੇ ਪਿੰਡਾਂ 'ਚ ਜਾ ਕੇ ਛੋਟੇ ਛੋਟੇ ਸੈਮੀਨਾਰ ਵੀ ਲਾਉਂਦੇ ਹਾਂ ਜਾਗਰੂਕ ਕਰਨ ਲਈ।
ਠੀਕ ਹੈ। ਹੂੰ ਹੂੰ
ਅਸੀਂ ਏਕਲ ਅਭਿਆਨ ਨਾਲ ਜੁੜੇ ਹੋਏ ਹਾਂ, ਜਿਨ੍ਹਾਂ ਨੇ ਸਾਨੂੰ ਇਹ ਚੀਜ਼ ਸਿਖਾਈ।
ਜੀ।
ਉਹਨਾਂ ਦਾ ਮੇਨ ਪਰਪਸ ਸੀਗਾ ਵੀ ਪੰਜਾਬ ਦੇ ਵਿੱਚ ਜਿਹੜੀ ਨਸ਼ੀਲੀ ਆਪਣੀ ਧਰਤੀ ਹੋ ਗਈ ਹੈ, ਰੇ ਸਪਰੇ ਆਪਾਂ ਮਤਲਬ ਬੇਧੜਕ ਹੀ ਬਿਨਾਂ ਗਿਣੇ ਹੀ ਪਾਈ ਜਾ ਰਹੇ ਹਾਂ।
ਹੂੰ ਹੂੰ
ਇਹਦਾ ਮੋਟਿਵ ਇਹ ਸੀਗਾ ਵੀ ਪੰਜਾਬ ਨੂੰ ਉਹਦੇ ਤੋਂ ਬਾਹਰ ਲਿਆ ਕੇ ਆਪਾਂ ਆਰਗੈਨਿਕ ਵਾਲੀ ਸਾਈਡ ਲਿਆਈਏ, ਜਿਹਦੇ 'ਚ ਆਪਾਂ ਨੂੰ ਜ਼ਮੀਨ ਨੂੰ ਵੀ ਫਾਇਦਾ ਤੇ ਸਾਡੇ ਕਿਸਾਨ ਦੀ ਬਚਤ ਵੀ ਹੋਏਗੀ।
ਬਿਲਕੁਲ। ਹੂੰ ਮੇ ਮੇਨ ਇਹ ਆ ਵੀ ਅ, ਆਪਾਂ ਔਰਗੈਨਿਕ ਆਪਦੇ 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 ਖਾਣ ਜੋਗਾ ਤਾਂ ਬੰਦਾ ਕਰ ਹੀ ਸਕਦਾ ਘੱਟੋ ਘੱਟ।
ਆਰਗੈਨਿਕ ਵਾਲੀ ਸਾਈਡ ਵਾਪਸ ਆਈਏ, ਜੜ੍ਹਾਂ ਵਾਲੀ ਸਾਈਡ ਵਾਪਸ ਆਈਏ, ਆਪਦੇ ਖਾਣ ਜੋਗਾ। ਹੁਣ ਸਾਡੇ ਇਸ ਸੀਜ਼ਨ 'ਚ ਹੁਣ ਜਿਵੇਂ ਸਾਡੇ ਨਾਲ ਦਸ ਜ਼ਿਮੀਂਦਾਰ ਜੁੜੇ ਆ, ਉਹਨਾਂ ਨੇ ਐਵਰੇਜ ਇੱਕ ਕਿੱਲਾ ਥਾਂ, ਛੇ ਕਨਾਲਾਂ ਥਾਂ, ਜਿਵੇਂ ਜ਼ਿਮੀਂਦਾਰ ਆਪਦੇ ਵੀ ਅਸੀਂ ਘਰੇ ਸਾਫ਼ ਖਾਣਾ, ਕੋਈ ਜ਼ਿਮੀਂਦਾਰ ਇੱਦਾਂ ਵੀ ਉਹਨਾਂ ਦੇ ਜਿਵੇਂ ਚਾਰ ਪੰਜ ਦੋਸਤ ਰਲ ਗਏ, ਇੱਕ ਕਿੱਲਾ ਉਹਨਾਂ ਨੇ ਰੱਖ ਲਿਆ ਆਰਗੈਨਿਕ ਵਾਲਾ, ਫਿਰ ਉਸੇ ਆਰਗੈਨਿਕ 'ਚ ਅੱਗੇ ਪਨੀਰੀ ਵੀ ਕਰਦੇ ਆ, ਜਿਹੜੀ ਆਪਾਂ ਝੋਨੇ ਦੀ ਪਨੀਰੀ ਕਰਦੇ ਆ,
ਅੱਛਾ। ਹੂੰ ਹੂੰ ਅੱਛਾ। ਹੂੰ ਹੂੰ ਤੁਹਾਡੇ ਕਹਿਣ ਦਾ ਮਤਲਬ ਜਿਵੇਂ ਪਹਿਲਾਂ ਲੋਕ ਰੱਖਦੇ ਸੀ ਫੈਮਿਲੀ ਡਾਕਟਰ ਹਨਾ, ਫੈਮਿਲੀ ਵਕੀਲ ਵਗੈਰਾ, ਹੁਣ ਫੈਮਿਲੀ ਫਾਰਮਰ ਵੀ ਰੱਖਣ ਲੱਗ ਗਏ ਹੈ, ਹਨਾ?
ਰੱਖਣ ਲੱਗ ਗਏ ਆ। ਉਹ ਫੈਮਿਲੀ ਫਾਰਮਰ ਹੋ ਗਏ। ਫਿਰ ਉਹ ਕਹਿੰਦੇ ਵੀ ਸਾਨੂੰ ਇਹਦਾ ਮੰਨ ਲਓ ਵੀ ਦੋ ਹਜ਼ਾਰ ਤੋਂ ਬਾਈ ਸੌ ਕੁਇੰਟਲ ਮਿਲਦਾ ਮੰਡੀ 'ਚ, ਜੇ ਅਸੀਂ ਆਪ ਇਹਦੀ ਮਾਰਕੀਟ ਕਰਦੇ ਹਾਂ ਪੈਂਤੀ ਸੌ ਤੋਂ ਚਾਰ ਹਜ਼ਾਰ, ਪੰਤਾਲੀ ਸੌ ਤੱਕ ਵੀ ਚਲੇ ਜਾਂਦੇ ਨੇ।
ਹੂੰ ਹੂੰ ਆ ਜਿਵੇਂ ਕਹਿੰਦੇ ਨੇ ਵੀ ਔਰਗੈਨਿਕ ਦੇ ਵਿੱਚ ਝਾੜ ਘੱਟ ਨਿਕਲਦਾ, ਉਹਨਾਂ ਕੋ ਉਹਨਾਂ ਨੂੰ ਮੁਨਾਫਾ ਮਤਲਬ ਰੇਟ ਵੱਧ ਆ,
ਹਾਂ ਹਾਂ, ਉਹਨਾਂ ਮੁਨਾਫੇ ਵਾਲੀ ਸਾਈਡ ਜ਼ਿਆਦਾ ਚੱਲ ਜਾਂਦੇ ਨੇ। ਔਰ ਇਹ ਇਹ ਗੱਲ ਸ਼ੁਰੂਆਤੀ ਦੌਰ 'ਚ ਤਾਂ ਠੀਕ ਹੈ ਵੀ ਤੁਹਾਡਾ ਝਾੜ ਘੱਟ ਨਿਕਲੇਗਾ, ਪਰ ਜਦੋਂ ਤੁਸੀਂ ਇਹਦੇ ਨਾਲ ਕੰਜ਼ੈਕਟਿਵ ਹੋ ਜਾਓਗੇ, ਕਿਉਂਕਿ ਦੱਸੋ ਇੱਕ ਚੀਜ਼ ਆਪਾਂ ਜਦੋਂ ਛੱਡਦੇ ਹਾਂ ਦੂਜੀ ਤੱਕ ਆਉਣ 'ਚ ਆਪਾਂ ਨੂੰ, ਆਪਾਂ ਆਮ ਦੁਨੀਆ 'ਚ ਵੀ ਆਪਾਂ ਕੋਈ ਚੀਜ਼ ਕੋਈ ਛੱਡਣੀ ਹੈ ਤੇ ਤਿੰਨ ਚਾਰ ਦਿਨ ਆਪਾਂ ਨੂੰ ਲੱਗ ਜਾਂਦੇ ਆ ਆਦਤ, ਇੱਕੀ ਦਿਨ ਵੈਸੇ ਹੁੰਦੇ ਵੀ ਆਦਤ ਬਦਲਣ 'ਚ।
ਵੀ ਉਹ ਰਹਿੰਦਾ ਬਰਾਬਰ ਹੀ ਦੂਸਰੇ ਦੇ। ਹੂੰ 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 ਬਿਲਕੁਲ ਜੀ। ਹੂੰ ਹੂੰ ਠੀਕ ਹੈ।
ਤੇ ਜ਼ਮੀਨ 'ਚ ਇਹ ਆ ਵੀ ਜੇ ਪਹਿਲਾ ਸਾਲ ਆਪਾਂ ਝਾੜ ਛੱਡ ਦਿੰਦੇ ਆ, ਦੂਸਰੇ ਸਾਲ ਉਹਦੇ ਨਾਲੋਂ ਵੱਧ ਜਾਏਗਾ ਜੇ ਆਪਾਂ ਉਹਦੇ ਨਾਲ ਕੰਜ਼ੈਕਟਿਵ ਰਹਿੰਦੇ ਹਾਂ।
ਹੂੰ ਅੱਛਾ।
ਥਰਡ ਈਅਰ ਆਪਾਂ ਰਹਿੰਦੇ ਹਾਂ, ਆਪਾਂ ਉਹਦੇ ਬਰਾਬਰ ਵੀ ਪਹੁੰਚ ਜਾਵਾਂਗੇ।
ਠੀਕ ਹੈ।
ਜਦੋਂ ਆਰਗੈਨਿਕ 'ਚ ਉਹਦੇ ਬਰਾਬਰ ਪਹੁੰਚ ਗਏ, ਜਦੋਂ ਚੀਜ਼ ਵੀ ਅੱਗੇ ਪੈਂਤੀ ਸੌ ਚਾਰ ਹਜ਼ਾਰ ਨੂੰ ਤੁਹਾਡੀ ਕੁਇੰਟਲ ਜਾਣ ਲੱਗ ਗਈ, ਉਹ ਮੁਨਾਫਾ ਵੀ ਫਿਰ ਜ਼ਿਮੀਂਦਾਰ ਦਾ।
ਹੂੰ ਮਤਲਬ ਜਿੰਨੇ ਕੁ ਤੱਤ ਆਪਾਂ ਨੂੰ ਯੂਰੀਆ, ਡੀਏਪੀ ਸਪਰੇਵਾਂ ਚ ਮਿਲਦੇ ਨੇ, ਉਨੇ ਕੁ ਤੱਤ ਆਪਣੇ।
ਹਾਂ, ਪਰ ਇਹਦੀ ਕੁਆਂਟੀਟੀ ਉਹਦੇ ਨਾਲੋਂ ਅਲੱਗ ਪੈਂਦੀ ਹੈ।
ਅੱਛਾ।
ਮੰਨ ਲਓ ਵੀ ਉਹ ਕਹਿੰਦੇ ਵੀ ਤਿੰਨ ਬੋਰੀਆਂ ਵੀ ਵੱਖਰੇ ਵੱਖਰੇ ਟਾਈਮ ਤੇ ਪੈਣੀਆਂ, ਇਹਦਾ ਇਹ ਹੁੰਦਾ ਵੀ ਇਹਨੇ ਦਸ ਕੁਇੰਟਲ ਪੈਣੀ ਹੈ ਤੁਹਾਡੇ ਖੇਤ 'ਚ, ਅੱਠ ਕੁਇੰਟਲ ਤੁਸੀਂ ਬੀਜਣ ਵੇਲੇ ਪਾ ਲਓ, ਦੋ ਕੁਇੰਟਲ ਜਦੋਂ ਤੁਸੀਂ ਪਾਣੀ ਲਾਣਾ ਉਸ ਤੋਂ ਦੋ ਦਿਨ ਪਹਿਲਾਂ, ਇੱਕ ਦਿਨ ਪਹਿਲਾਂ ਛਿੱਟਾ ਦੇ ਦਿਓ ਵੀ ਪਾਣੀ ਲੱਗੇ ਉਹ ਤੁਹਾਡੇ ਥੱਲੇ ਸਿਮ ਜੇ, ਤੱਤ ਪਹੁੰਚ ਜਾਣ।
ਹੂੰ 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 ਠੀਕ ਹੈ। ਹੂੰ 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 ਠੀਕ ਹੈ, ਠੀਕ ਹੈ। ਮਤਲਬ ਇਹਦਾ ਇੱਕ ਅਲੱਗ ਪ੍ਰੋਸੈਸ ਹੈ ਉਹਦੇ ਨਾਲੋਂ।
ਹਾਂ, ਇਹਦਾ ਪ੍ਰੋਸੈਸ ਅਲੱਗ ਹੈ, ਇਹ ਚੀਜ਼ ਹੀ ਆਲ ਟੂਗੇਦਰ ਉਹਦੇ ਨਾਲੋਂ ਅਲੱਗ ਹੈ।
ਠੀਕ ਹੈ। ਠੀਕ ਹੈ, ਠੀਕ ਹੈ।
ਹੁਣ ਲਾਸਟ ਈਅਰ ਸਾਡੇ ਜਦੋਂ ਪਨੀਰੀ ਇੱਕ ਦੋ ਬੰਦੇ ਨਵੇਂ ਜੁੜੇ, ਉਹ ਥੋੜ੍ਹੇ ਸੰਗਦੇ ਸੀ ਵੀ ਯਾਰ ਅਸੀਂ ਇੱਕੋ ਦਮ ਛੱਡਾਂਗੇ।
ਹੂੰ।
ਸ਼ੁਰੂਆਤੀ ਅਸੀਂ ਉਹਨਾਂ ਨੂੰ ਇੱਕ ਡੇਢ ਕੁਇੰਟਲ ਜ਼ਿਆਦਾ ਪਵਾਤੀ, ਕਿਉਂਕਿ ਇਹਦੀ ਜਿਹੜੀ ਤਸੀਰ ਹੈ ਨਾ, ਉਹ ਠੰਡੀ ਹੈ।
ਹੂੰ। ਠੀਕ ਹੈ।
ਜ਼ਮੀਨ ਨੂੰ ਜਾ ਕੇ ਜੇ ਮਤਲਬ ਡੀਏਪੀ ਯੂਰੀਆ ਜ਼ਿਆਦਾ ਪੈ ਜੇ, ਉਹ ਖਰਾਬ ਕਰਦੀ ਹੈ। ਇਹ ਜੇ ਜ਼ਿਆਦਾ ਵੀ ਪੈ ਗਈ, ਇਹਨੇ ਤੁਹਾਨੂੰ ਨੁਕਸਾਨ ਨਹੀਂ ਕਰਨਾ, ਕਿਉਂਕਿ ਜ਼ਮੀਨ 'ਚ ਤਾਂ ਪਹਿਲਾਂ ਹੀ ਉਹ ਚੀਜ਼ਾਂ ਤੁਸੀਂ ਕੈਮੀਕਲ ਰੂਪੀ ਪਾਉਂਦੇ ਹੋ।
ਹੂੰ। ਨੁਕਸਾਨ ਕੋਈ ਨਹੀਂ ਹੈਗਾ। ਹੂੰ ਹੂੰ।
ਉਹ ਜ਼ਮੀਨ 'ਚ ਜਦੋਂ ਪੂਰੀਆਂ ਹੋਣ ਲੱਗ ਜਾਣਗੀਆਂ, ਉਹ ਆਪੇ ਉਹੀ ਚੀਜ਼ ਠੀਕ ਹੋ ਜਾਏਗੀ।
ਠੀਕ ਹੈ। ਮੇ ਮੇਨ ਤਾਂ ਆਪਣਾ ਮਕਸਦ ਇਹ ਸੀ ਜਦੋਂ ਤੁਸੀਂ ਸਟਾਰਟ ਕੀਤਾ ਕਿ ਆਪਾਂ ਜਿੰਨੇ ਕੁ ਲੋਕਾਂ ਨੂੰ ਔਰਗੈਨਿਕ ਦੇ ਸਕਦੇ ਹਾਂ ਨਾ, ਵੀ ਔਰਗੈਨਿਕ ਚੀਜ਼ਾਂ ਪੈਦਾ ਕਰਨ।
ਆਰਗੈਨਿਕ ਵਾਲੀ ਸਾਈਡ ਲੈ ਕੇ ਆਈਏ, ਜਦ ਜਿਵੇਂ ਪੁਰਾਣੀਆਂ ਜੜ੍ਹਾਂ ਵਾਲੀ ਸਾਈਡ ਵਾਪਸ ਜਾਈਏ,
ਹਾਂ, ਵੀ ਲੈ ਕੇ ਆਈਏ। ਉਹ ਆਉਣਾ, ਹਾਂ, ਵੀ ਆਉਣਾ ਉਹਨਾਂ ਨੇ ਤਾਂ ਹੈ ਜੇ ਉਹਨਾਂ ਨੂੰ ਯੂਰੀਆ ਡੀਏਪੀ ਦਾ ਕੋਈ ਬਦਲ ਮਿਲੂਗਾ ਨਾ।
ਬਦਲ ਮਿਲੇਗਾ ਉਹਨਾਂ ਨੂੰ, ਰੇਟ ਠੀਕ ਮਿਲੇਗਾ।
ਹਾਂ।
ਹੁਣ ਜਿਵੇਂ ਰੂੜੀ ਆ, ਰੂੜੀ ਬਹੁਤ ਵਧੀਆ ਚੀਜ਼ ਹੈ, ਬਜ਼ੁਰਗ ਵਰਤਦੇ ਸੀ, ਅੱਜ ਵੀ ਵਰਤਦੇ ਨੇ।
ਹੂੰ। ਬਿਲਕੁਲ।
ਪਰ ਰੂੜੀ ਦਾ ਇਹ ਹੋ ਜਾਏਗਾ ਵੀ ਰੂੜੀ ਪਹਿਲਾਂ ਤਾਂ ਸਾਲ ਡੇਢ ਪੁਰਾਣੀ ਹੋਵੇ, ਉਸ ਤੋਂ ਬਾਅਦ ਇੱਕ ਪਹਿਲੀ ਫਸਲ 'ਚ ਨਹੀਂ ਉਹਨੇ ਤੁਹਾਨੂੰ ਰਿਜ਼ਲਟ ਦੇਣਾ, ਅਗਲੀ ਫਸਲ 'ਚ ਦੇਣਾ।
ਅੱਛਾ। ਅਗਲੀ। ਹੂੰ।
ਇਹ ਤਾਂ ਸਾਰਿਆਂ ਨੂੰ ਜਗ ਜ਼ਾਹਿਰ ਹੈ।
ਪਤਾ ਸਾਰਿਆਂ ਨੂੰ।
ਉਸ ਤੋਂ ਬਾਅਦ ਉਹੀ ਜਿਹੜੀ ਰੂੜੀ ਦੀ ਪ੍ਰੋਸੈਸਿੰਗ ਤੁਸੀਂ ਜ਼ਮੀਨ 'ਚ ਪਾ ਕੇ ਕਰਨੀ ਹੈ, ਡੇਢ ਸਾਲ ਪਹਿਲੇ ਠੰਡੀ ਕਰਨੀ ਹੈ, ਉਹ ਪ੍ਰੋਸੈਸਿੰਗ ਅਸੀਂ ਇੱਥੇ ਤਿੰਨ ਮਹੀਨੇ ਚਾਰ ਮਹੀਨੇ 'ਚ ਜਿਹੜੀ ਕਰ ਦਾਂਗੇ।
ਹੂੰ। ਹੂੰ। ਉਹ ਉਹ ਗਡੋਈ ਕਰ ਦਿੰਦੇ ਨੇ।
ਉੱਥੇ ਤੁਹਾਡਾ ਟਾਈਮ ਬਚੇਗਾ।
ਠੀਕ ਹੈ।
ਜਿਹੜਾ ਤੁਸੀਂ ਜਿਹੜਾ ਪ੍ਰੋਸੈਸ ਅਸੀਂ ਚਾਰ ਮਹੀਨੇ 'ਚ ਕਰਾਂਗੇ, ਉਹ ਪ੍ਰੋਸੈਸ ਤੁਸੀਂ ਢਾਈ ਸਾਲਾਂ 'ਚ ਕਰੋਗੇ।
ਹੂੰ ਹੂੰ।
ਇਹ ਉਹਦੀ ਕਾਸਟ ਹੈ ਔਰ ਇਹ ਰੂੜੀ ਦੇ ਬਰਾਬਰ ਤੇ ਰੂੜੀ ਤੋਂ ਸਸਤੀ ਪਏਗੀ ਜੇ ਤੁਸੀਂ ਬਲਕ ਦੇ ਵਿੱਚ ਟਰਾਲੀ ਆਪਦੇ ਖੇਤ 'ਚ ਪਾਓਗੇ।
ਠੀਕ ਹੈ। ਤੇ ਜੇ ਜੇ ਇਹਨੂੰ ਕੋਈ ਮੰਨ ਲਓ ਆਪਣੇ ਆਪਦੇ ਵਾਸਤੇ ਜੇ ਕੋਈ ਵੱਡੇ ਫਾਰਮਰ ਨੇ ਕੋਈ ਸ਼ੁਰੂ ਕਰਨਾ ਚਾਹੁੰਦਾ ਗਡੋਏ ਦਾ ਵੀ ਆਪਦਾ ਹੀ ਬਣਾ ਲਾਂ ਮੈਂ ਪ੍ਰੋਜੈਕਟ ਮੁੱਲ ਲਿਆਉਣ ਨਾਲ, ਉਹ ਵੀ ਕਰ ਦਿਓ ਹੈਲਪ?
ਹਾਂ ਜ਼ਰੂਰ, ਜਿਵੇਂ ਅੱਜ ਤੁਸੀਂ ਇੱਥੇ ਵੀਡੀਓ ਬਣਾਈ ਹੈ, ਇਹਦਾ ਅਸੀਂ ਆਪਣੀ ਟ੍ਰੇਨਿੰਗ ਦਾ ਕੋਈ ਕਾਸਟ ਨਹੀਂਗਾ, ਟ੍ਰੇਨਿੰਗ ਦਾ ਕੋਈ ਕਾਸਟ ਨਹੀਂਗਾ।
ਠੀਕ ਹੈ। ਗਡੋਏ ਵਗੈਰਾ। ਅੱਛਾ, ਟ੍ਰੇਨਿੰਗ ਵੀ ਦਿੰਦੇ ਹੋ।
ਸਾਡੇ ਕੋਲ ਆਓ, ਹਫਤਾ ਦਸ ਦਿਨ ਇੱਥੇ ਚੱਕਰ ਮਾਰੋ, ਦਿਨ 'ਚ ਦੋ ਘੰਟੇ ਕੱਢੋ।
ਠੀਕ ਹੈ। ਹੂੰ।
ਛੋਟੀਆਂ ਛੋਟੀਆਂ ਬਰੀਕੀਆਂ ਹੁੰਦੀਆਂ, ਜੇ ਆਪਾਂ ਰੋਜ਼ ਆਵਾਂਗੇ ਪਤਾ ਲੱਗੇਗਾ ਇਹ ਸਾਡਾ ਬੰਦਾ, ਇਹਨੂੰ ਪੁੱਛੋ, ਸਾਨੂੰ ਪੁੱਛੋ ਵੀ ਯਾਰ ਤੁਸੀਂ ਗਰਾਊਂਡ ਲੈਵਲ ਤੇ ਕੀ ਕਰਦੇ ਹੋ, ਮਤਲਬ ਛੋਟੇ ਛੋਟੇ ਜੁਗਾੜ ਤੁਸੀਂ ਕਾਹ ਤੋਂ ਲਾਏ ਹੋਏ ਨੇ।
ਠੀਕ ਹੈ, ਠੀਕ ਹੈ। ਠੀਕ ਹੈ। ਹੂੰ ਹੂੰ ਹੂੰ।
ਜੇ ਬਾਜ਼ਾਰ ਵੀ ਇਹ ਸਾਰੇ ਉਹ ਗ੍ਰੀਨ ਬੈੱਡ ਮਿਲਦੇ, ਉਹ ਮਿਲਦੇ, ਪਰ ਉਹ ਕਾਸਟ ਇਫੈਕਟਿਵ ਨਹੀਂ ਹੁੰਦੇ।
ਬਿਲਕੁਲ ਬਿਲਕੁਲ। ਹਾਂ ਹਾਂ, ਠੀਕ ਹੈ।
ਇਹ ਸਾਡੇ ਕੋਲ ਆਓਗੇ, ਸਾਡਾ ਐਕਸਪੀਰੀਅੰਸ ਅਸੀਂ ਤੁਹਾਨੂੰ ਸ਼ੇਅਰ ਕਰਾਂਗੇ।
ਹਾਂ ਹਾਂ।
ਕੱਲ੍ਹ ਨੂੰ ਤੁਹਾਡੇ ਤੋਂ ਅੱਗੇ ਕੋਈ ਤੁਹਾਡੇ ਪਿੰਡ 'ਚ ਅੱਗੋਂ ਮੋਟੀਵੇਟ ਹੋ ਕੇ ਲਾਏਗਾ, ਉਹ ਉਸ ਸਾਈਡ ਹੋ ਜਾਏਗਾ।
ਹਾਂ ਹਾਂ।
ਹੁਣ ਜਿਵੇਂ ਆਪਾਂ ਨੂੰ ਇੱਥੇ ਗੱਲ ਕਰਦੇ ਦੋ ਤਿੰਨ ਮਿੰਟ ਹੋ ਗਏ ਨੇ, ਤੁਸੀਂ ਥੱਲੇ ਦੇਖੋ ਜਿਹੜਾ ਗੰਡੋਇਆ ਹੁਣੇ ਕੱਢਿਆ ਸੀਗਾ ਉਹ ਸਾਰਾ ਵਾਪਸ ਚਲਾ ਗਿਆ।
ਠੀਕ ਹੈ। ਹੂੰ। ਆ ਆਪਾਂ ਤੁਸੀਂ ਨੋਟ ਕਰਿਓ ਜੀ, ਜਦੋਂ ਵੀਡੀਓ ਸਟਾਰਟ ਕੀਤੀ ਸੀ ਤੇ ਉਦੋਂ ਇੱਥੇ ਗਡੋਏ ਦਿਖਦੇ ਸੀ, ਹੁਣ ਜਮਾਂ ਨਹੀਂ ਹੈਗਾ ਕਿਤੇ।
ਇਹ
ਉਹ ਮਤਲਬ ਜਦੋਂ ਇਹਨਾਂ ਨੂੰ ਚਾਨਣ ਪਿਆ ਵਿੱਚ ਵੜ ਗਏ ਨੇ।
ਇਹ ਲਾਈਟ ਸੈਂਸਿਟਿਵ ਨੇ, ਇਹ ਲਾਈਟ 'ਚ ਰਹਿ ਹੀ ਨਹੀਂ ਸਕਦੇ, ਹਨੇਰੇ 'ਚ ਹੀ ਰਹਿਣਾ ਇਹਨਾਂ ਨੇ।
ਵੀ ਲਾਈਟ ਇਹਨਾਂ ਹਨੇਰੇ 'ਚ ਜਾਣਾ। ਆਪਣਾ ਇਹਨਾਂ ਨੇ ਕੰਮ ਸਟਾਰਟ ਕਰਤਾ।
ਹਾਂ, ਇਹਨਾਂ ਨੇ ਇਹ ਤਾਂ
ਆਪਾਂ ਚਾਹੇ ਗੱਲਾਂ ਕਰੀਏ ਨੇ, ਆਪਦੇ ਕੰਮ ਲੱਗੇ ਹੋਏ ਨੇ।
ਇਹ ਆਪਣੇ ਕੰਮ ਲੱਗੇ ਹੋਏ ਆ। ਅਸੀਂ ਤਾਂ ਫਿਰ ਦਿਨ 'ਚ ਅੱਠ ਨੌ ਘੰਟੇ ਫਾਰਮ ਤੇ ਕੰਮ ਕਰੀਦਾ, ਇਹ ਤਾਂ ਚੌਵੀ ਘੰਟੇ ਤਿੰਨ ਸੌ ਪੈਂਹਠ ਦਿਨ ਇਹਨਾਂ ਨੇ ਕੰਮ ਕਰਦੇ ਰਹਿਣਾ ਕਰਦੇ ਰਹਿਣਾ।
ਹੂੰ ਹੂੰ। ਇਹਨਾਂ ਤੁਹਾਡੇ ਲਈ ਕੰਮ ਕਰਦੇ ਰਹਿਣਾ।
ਇਹ ਤਾਂ ਮਤਲਬ ਸਾਡੇ ਸਾਡੇ ਨਾਲੋਂ ਵੀ ਜ਼ਿਆਦਾ ਕੰਮ ਚੌਵੀ ਘੰਟੇ ਇਹਨਾਂ ਨੇ ਕਰੀ ਜਾਣਾ।
ਠੀਕ ਠੀਕ ਹੈ ਠੀਕ ਹੈ।
ਇਹ ਸਿਰਫ ਕੁਛ ਨਹੀਂ ਮੰਗਦੇ, ਕਿ ਮੰਗਦੇ ਵੀ ਸਾਨੂੰ ਸਹੀ ਟੈਂਪਰੇਚਰ 'ਚ ਤੇ ਕੱਜ ਕੇ ਰੱਖਿਆ ਜਾਵੇ।
ਹੂੰ।
ਇਹਨਾਂ ਦੀ ਬਸ ਦੋ ਹੀ ਡਿਮਾਂਡਸ,
ਠੀਕ ਹੈ, ਉਹ ਤੁਸੀਂ ਪੂਰੀਆਂ ਕੀਤੀਆਂ ਹੋਈਆਂ।
ਬਸ ਉਹ ਅਸੀਂ ਪੂਰੀ ਕਰ ਦਿੰਦੇ
ਠੀਕ ਹੈ, ਹੁਣ ਆਪਣੇ ਕੋਲੇ ਕੋਈ ਵਗੈਰਾ ਮਤਲਬ ਜਿਵੇਂ ਆਰਡਰ ਵਗੈਰਾ ਕੋਈ ਆਉਂਦਾ ਤੇ ਤਿਆਰ ਹੈ?
ਹਾਂ। ਸਾਡੇ ਕੋਲ ਤਿਆਰ ਹੁੰਦਾ, ਕਿਸੇ ਦਾ ਬਲਕ ਦਾ ਆਰਡਰ ਹੋਵੇ ਉਹਨੂੰ ਹਫਤਾ ਦਸ ਦਿਨ ਕਹਿ ਦਈਦਾ ਵੀ ਅਸੀਂ ਪ੍ਰਿਪੇਅਰ ਕਰਕੇ ਜੇ ਕਿਸੇ ਹੋਰ ਨੂੰ ਦੇਣਾ, ਉਹ ਜਿਵੇਂ ਮਤਲਬ ਕੋਈ ਰੈਂਡਮ ਆ ਜਾਂਦਾ ਦਿਨ 'ਚ,
ਉਹ ਚਲੋ ਹਾਂ, ਆਪਾਂ ਜਿਵੇਂ ਕੋਈ ਆਪਣੀਆਂ ਵੀਡੀਓ ਵੇਖ ਕੇ ਕੋਈ ਰ- ਘਰੇਲੂ ਜਿਵੇਂ ਸਬਜ਼ੀਆਂ ਲਾਉਂਦੇ ਨੇ ਲੋਕ, ਇੰਨਾ ਕੁ ਤਾਂ ਹੁੰਦਾ ਹੀ ਆਪਣੇ ਕੋਲ।
ਉਹ ਇੰਨਾ ਇੰਨਾ ਤਾਂ ਸਾਡੇ ਕੋਲ ਇੰਨਾ ਕੁ ਤਾਂ ਪਿਆ ਹੀ ਹੁੰਦਾ। ਹੁਣ ਫੈਕਟਰੀ ਖੋਲ੍ਹੀ ਹੈ, ਇੰਨਾ ਕੁ ਤਾਂ ਸਾਡੇ ਕੋਲ ਪਿਆ।
ਹਾਂ ਵੀ ਕਿਲੋ, ਦੋ ਕਿਲੋ, ਚਾਲੀ ਕਿਲੋ ਵਾਲੀ ਪੈਕਿੰਗ ਤਾਂ ਤਿਆਰ ਹੀ ਹੈ।
ਸਾਡੇ ਕੋਲ ਇਸ ਵੇਲੇ ਵੀ ਉੱਥੇ ਮਾਲ ਘੱਟੋ ਘੱਟ ਪੱਚੀ ਤੀਹ ਕੁਇੰਟਲ ਤਿਆਰ ਪਿਆ ਹੋਇਆ।
ਪੱਚੀ ਤੀਹ ਕੁਆਂਟਲ ਪਿਆ, ਬਹੁਤ ਆ ਫਿਰ।
ਇੰਨਾ ਕੁ ਅਸੀਂ ਰੱਖਦੇ ਹਾਂ ਆਪਦੇ ਸਟਾਕ।
ਠੀਕ ਹੈ, ਤੇ ਆਪਾਂ ਕਿਹੜੇ ਕਿਹੜੇ ਏਰੀਆ 'ਚ ਕਰਾਉਣੇ ਆ ਡਿਲੀਵਰੀ? ਉਹ ਦੱਸਿਆ ਸੀ ਤੁਸੀਂ ਅਬੋਹਰ।
ਅਸੀਂ ਕਿਤੇ ਵੀ ਡਿਲੀਵਰੀ ਕਰਾ ਦਾਂਗੇ, ਜਿੱਥੇ ਆਸ-ਪਾਸ ਅਬੋਹਰ ਤੱਕ ਅਸੀਂ, ਅਬੋਹਰ ਹੋ ਗਿਆ, ਇੱਧਰੋਂ ਤਰਨਤਾਰਨ, ਅੰਮ੍ਰਿਤਸਰ, ਮੋਗਾ, ਲੁਧਿਆਣਾ।
ਅੱਛਾ, ਆਲ ਪੰਜਾਬ। ਹਾਂਜੀ, ਠੀਕ ਹੈ।
ਸਾਨੂੰ ਤਾਂ ਤੁਸੀਂ ਭਾਵੇਂ ਆਪਦਾ ਅੱਗੋਂ ਕੋਈ ਡਿਲੀਵਰੀ ਮਤਲਬ ਜਿਹੜਾ ਗੱਡੀ ਵਾਲਾ ਤੁਸੀਂ ਭੇਜ ਦਿਓ, ਉਹਦੇ 'ਤੇ ਸਾਨੂੰ ਕੋਈ ਲਾਲਚ ਨਹੀਂਗਾ।
ਹੂੰ। ਠੀਕ ਹੈ, ਠੀਕ ਹੈ।
ਸਾਨੂੰ ਆਪਦੇ ਇਹਦੀ ਜਿਹੜੀ ਕੰਪੋਸਟ ਹੈ ਇਹਦਾ ਰੇਟ ਜੋ ਹੋਏਗਾ ਉਹ ਭਾਵੇਂ ਗੂਗਲ ਰਾਹੀਂ ਭੇਜ ਦੇਣ।
ਹਾਂ ਹਾਂ
ਅਸੀਂ ਕਹਿੰਦੇ ਹਾਂ ਜਾਣ ਕੇ ਇੱਕ ਵਾਰ ਵਿਜ਼ਿਟ ਕਰੋ,
ਹਾਂ, ਉਹ ਜ਼ਰੂਰੀ ਹੈ ਨਾ।
ਮਤਲਬ ਇੱਕ ਵਾਰੀ ਆਪਦੇ ਹੱਥੀਂ ਸਾਡੇ ਕੋਲ ਲੈ ਕੇ ਜਾਏਗਾ, ਉਹਨੂੰ ਦਿਖ ਜਾਏਗਾ ਯਾਰ ਮੇਰੇ ਸਾਹਮਣੇ ਹੀ ਪੈਕ ਕਰਦੇ ਪਏ ਨੇ, ਇਹਦੇ 'ਚ ਕੋਈ ਮਿਕਸਿੰਗ ਨਹੀਂ ਗੀ, ਇੱਥੋਂ ਛਾਨੀ ਉਹਦਾ ਮੋਇਸਚਰ ਮੇਨਟੇਨ ਕੀਤਾ, ਉੱਥੇ ਰੱਖਤੀ, ਕੋਈ ਉਹਦੇ 'ਚ ਮਿੱਟੀ ਦੀ ਮਿਕਸਿੰਗ ਨਹੀਂ, ਕੋਈ ਰੇਤਾ ਦੀ ਮਿਕਸਿੰਗ ਨਹੀਂ।
ਹੂੰ। ਬਿਲਕੁਲ ਬਿਲਕੁਲ। ਹੂੰ। ਠੀਕ ਹੈ ਜੀ।
ਹੁਣ ਇੱਕ ਦੋ ਵਾਰੀ ਸਾਡੇ ਕੋਲ ਵੀ ਲੋਕਲ ਬੰਦੇ ਆ ਗਏ ਵੀ ਅਸੀਂ ਬਣਾਉਣੀ ਤੇ ਸ਼ੁਰੂ ਕਰਦੀ ਪਰ ਸਾਡੇ ਤੋਂ ਸੇਲ ਨਹੀਂ ਹੋ ਰਹੀ, ਸੈਂਪਲ ਲਿਆ ਹੈ।
ਠੀਕ ਹੈ, ਠੀਕ ਹੈ। ਹੂੰ ਹੂੰ।
ਅਸੀਂ ਦੋ ਕੁ ਦਿਨ ਬਾਅਦ ਉਹਨੂੰ ਚੈੱਕ ਕੀਤਾ ਤੇ ਉਹ ਨਾ ਮਤਲਬ ਉਹਦੇ 'ਚ ਜਿਵੇਂ ਚਮਕਦੀ ਵੀ ਸੀ ਲਾਈਟਸ, ਸਾਡੀ ਨਹੀਂ ਚਮਕ ਰਹੀ ਸੀ।
ਅੱਛਾ ਅੱਛਾ।
ਉੱਥੋਂ ਅਸੀਂ ਅੰਦਾਜ਼ਾ ਲਾਇਆ ਵੀ ਇਹ ਵਿੱਚ ਰੇਤਾ ਮਿਕਸ ਕੀਤੀ ਭਾਰ ਵਧਾਉਣ ਵਾਸਤੇ।
ਅੱਛਾ ਅੱਛਾ, ਉਹ ਗੱਲਾਂ ਗਲਤ ਨੇ ਨਾ।
ਉਹ ਗੱਲਾਂ ਗਲਤ ਨੇ। ਇੱਕ ਜਿਹੜਾ ਵੀ ਬੰਦਾ ਭਾਵੇਂ ਕਿਸੇ ਤੋਂ ਵੀ ਲਵੇ, ਉਹ ਇੰਨਾ ਕੁ ਚੈੱਕ ਕਰ ਲੇ ਵੀ ਉਹਦੇ 'ਚ ਮਿਨੀਮਮ ਪੱਚੀ ਤੋਂ ਤੀਹ ਪਰਸੈਂਟ ਮੋਇਸਚਰ ਹੋਵੇਗਾ ਤੇ ਉਹ ਤੁਹਾਨੂੰ ਓਨਾ ਵਧੀਆ ਰਿਜ਼ਲਟ ਦੇਗੀ।
ਹੂੰ। ਠੀਕ ਹੈ।
ਕੋਈ ਬੰਦੇ ਇਹ ਸੋਚ ਲੈਂਦੇ ਵੀ ਅਸੀਂ ਯਾਰ ਮੋਇਸਚਰ ਘੱਟ ਲੈਣਾ ਵੀ ਉਹਦੇ 'ਚ ਮਾਲ ਇੰਨਾ ਜ਼ਿਆਦਾ ਚੜ੍ਹ ਜਾਏਗਾ, ਪਰ ਉਹ ਫਿਰ ਉਸ ਤੋਂ ਬਾਅਦ ਤੁਹਾਨੂੰ ਉਹ ਰਿਜ਼ਲਟ ਨਹੀਂ ਦੇਗੀ।
ਹੂੰ ਹੂੰ। ਉਹ ਉਹ ਨੁਕਸਾਨ ਕਰੇਗਾ।
ਉਹ ਨੁਕਸ ਮਤਲਬ ਉਹ ਤੁਹਾਨੂੰ ਫਾਇਦਾ ਨਹੀਂ ਕਰੇਗਾ ਜਿੰਨਾ ਤੁਸੀਂ ਸੋਚ ਕੇ ਪਾਓਗੇ,
ਹੂੰ ਹੂੰ। ਵੀ ਜਿੰਨਾ ਕੁ ਤੁਹਾਡਾ ਭਾਰ ਘਟੇਗਾ ਇੱਧਰੋਂ, ਓਨਾ ਕੁ ਉੱਧਰੋਂ ਉਹਨੇ ਨੁਕਸਾਨ ਕਰ ਦੇਣਾ।
ਨੁਕਸਾਨ ਕਰ ਦੇਗਾ ਉਹ।
ਵੀ ਆਪਣਾ ਜਿਹੜਾ ਮੋਇਸਚਰ ਪੱਚੀ ਤੋਂ।
ਫਿਰ ਤੁਹਾਨੂੰ ਬਾਅਦ ਚ ਫਿਰ ਮਤਲਬ ਕਈ ਵਾਰੀ ਮਤਲਬ ਲੋਕੀ ਵਹਿਮ ਪਾ ਦਿੰਦੇ ਜ਼ਿਮੀਂਦਾਰਾਂ ਨੂੰ ਵੀ ਉਹ ਤੁਹਾਨੂੰ ਪਾਣੀ ਤੋਲੀ ਜਾਂਦੇ ਆ।
ਹੂੰ
ਉਹ ਬਾਅਦ ਚ ਉਹੀ ਜ਼ਿਮੀਂਦਾਰ ਆ ਕੇ ਦਸ ਕੁਇੰਟਲ ਪੰਜ ਕੁਇੰਟਲ ਵੱਖਰੀ ਲੈ ਕੇ ਜਾਂਦਾ, ਯਾਰ ਉਹ ਮੈਨੂੰ ਨਾ ਇਹ ਕਮੀ ਰਹਿ ਗਈ ਸੀ ਪਿਛਲੀ ਵਾਰੀ ਕੋਈ ਜਿੱਦ ਪਿਆ, ਪਰ ਅਸੀਂ ਮੰਨ ਗਏ ਮੰਨ ਗਏ ਵੀ ਠੀਕ ਹੈ ਤੁਹਾਨੂੰ ਜਿੱਦਾਂ ਚਾਹੀਦੀ ਉੱਦਾਂ ਡਿਲੀਵਰ ਹੋ ਜਾਊਗੀ।
ਹੂੰ ਹੂੰ। ਆ ਨਹੀਂ ਆਪਾਂ ਨੂੰ ਹਨਾ, ਜੋ ਕਸਟਮਰ ਮੰਗਦਾ ਉਹ ਦੇਣਾ ਪੈਂਦਾ।
ਫਿਰ ਉਸ ਤੋਂ ਬਾਅਦ ਉਹ ਹਫ਼ਤੇ ਬਾਅਦ ਆਇਆ, ਯਾਰ ਮੈਨੂੰ ਮਜ਼ਾ ਨਹੀਂ ਆਇਆ, ਤੁਸੀਂ ਆਪਦੇ ਹਿਸਾਬ ਨਾਲ ਭੇਜੋ। ਉਹ ਦੋ ਸਾਲ ਤੋਂ ਮਾਲ ਲੈ ਕੇ ਜਾ ਰਿਹਾ, ਪਰ ਉਹਦੇ 'ਚ ਕਿਸੇ ਨੇ ਵਹਿਮ ਪਾਤਾ, ਉਹ ਵੀ ਕਹਿੰਦਾ ਠੀਕ ਹੈ ਯਾਰ, ਅਸੀਂ ਵੀ ਨਹੀਂ ਅੱਗੋਂ ਬਹਿਸ ਕੀਤੀ ਜ਼ਿਆਦਾ।
ਹੂੰ ਹੂੰ। ਨਹੀਂ ਨਹੀਂ, ਠੀਕ ਹੈ।
ਤੇ ਜਿੱਦਾਂ ਜਿਹੜੇ ਬੰਦੇ ਨੂੰ ਚਾਹੀਦਾ ਹੋਏਗਾ ਇੱਕ ਵਾਰੀ ਫਾਰਮ ਵਿਜ਼ਿਟ ਕਰੋ, ਨੈਕਸਟ ਟਾਈਮ ਤੋਂ ਭਾਵੇਂ ਫੋਨ ਤੇ ਵੀ ਕਰ ਲਏ, ਫਿਰ ਇੱਕ ਵਿਸ਼ਵਾਸ ਬਣ ਜਾਂਦਾ।
ਤੇ ਠੀਕ ਹੈ। ਬਿਲਕੁਲ ਜੀ, ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਸਾਡਾ ਮੋਬਾਈਲ ਨੰਬਰ ਹੈ nine seven zero six five four double zero one three, nine seven zero six five four double zero one three.
ਜੀ, ਦੁਬਾਰਾ ਬੋਲ ਦਿਓ। ਠੀਕ ਹੈ, thank you ਜੀ। ਨੰਬਰ ਬਾਈ ਸਕਰੀਨ ਤੇ ਚੱਲ ਰਿਹਾ, ਤੇ ਜਿਨ੍ਹਾਂ ਜਿਨ੍ਹਾਂ ਨੇ ਔਰਗੈਨਿਕ ਸਬਜ਼ੀ ਖਾਣੀ ਹੈ ਜਾਂ ਕੋਈ ਫਸਲਾਂ ਔਰਗੈਨਿਕ ਬੀਜਣੀਆਂ ਨੇ, ਜਾਂ ਤੁਸੀਂ ਆਰਗੈਨਿਕ ਖੇਤੀ ਕਰ ਰਹੇ ਹੋ ਤੇ ਕਰ ਲਿਓ ਜੀ ਸੰਪਰਕ। ਤੇ ਵਿੱਚ ਛੋਟੀਆਂ ਛੋਟੀਆਂ ਵੀਡੀਓ ਤੁਸੀਂ ਦੇਖ ਹੀ ਲਈਆਂ ਨੇ ਇਹਨਾਂ ਦੀ ਪੈਕਿੰਗ ਦੀਆਂ, ਉਹ ਚੱਲ ਰਹੀਆਂ ਨੇ। ਧੰਨਵਾਦ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ। ਧੰਨਵਾਦ ਜੀ।